ਐਸਨਿਓ ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਟੇ ਦਾ ਨਾਮ ਆ ਰਿਹਾ ਚਿੱਟੇ ਦਾ ਨਾਮ ਆ ਉੱਪਰ ਹੈ ਕਿ ਇਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ ਮੈਂ ਡਿਸਟ੍ਰਿਕਟ ਚਾਈਡ ਪ੍ਰੋਟੈਕਸ਼ਨ ਅਫਸਰ ਹਾਂ ਇਹ ਦੱਸ ਕਰਦਾ ਹਾਂ ਸਰ ਮੈਂ ਅ ਅਕੜੀ ਦਾ ਪਹਿਲਾਂ ਵੀ ਆਪਾਂ ਵਾਕਾਵਾ ਤਵਾ ਦੇ ਚੈਕਿੰਗ ਕਰ ਰਹੇ ਹਾਂ ਫਟੇ ਦਾ ਚੂੜੀਆਂ ਕਰ ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵਾਕਾਵਾ ਸਕੂਲਾਂ ਦੀ ਤੇ ਅੰਡਰ ਏਜ ਬੱਚਾ ਦੀ ਅੱਜ ਚੈਕਿੰਗ ਕਰਦੇ ਪਏ ਸੀ ਫਟੇ ਦਾ ਚੂੜੀਆਂ ਕੇ ਮੈਨੂੰ ਤੇ ਇਸ ਗੱਲ ਦੀ ਬੜੀ ਹਰਾੜਗੀ ਹੋਈ ਕਿ ਜਿੰਨੇ ਵੀ ਅੰਡਰ ਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਨੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਇੱਕ ਆਗੇ ਦਾ ਚੈੱਕ ਕਰੋ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬਸਾਈ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੀ ਆ ਸੈਕੰਡਲੀ ਬਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਆ ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਡੇਰਾ ਬਾਬਾ ਨਾਨਕ ਤੇ ਫਤਿਹਗੜ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਹੈ ਪਲੱਸ ਡਰਾਈਵਰ ਵੀ ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦੇਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਦੇ ਸਰ ਕਾਰ ਤੋਂ ਇੱਕ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਸਟ੍ਰਕਚਰਸ ਆਈਆਂ ਮਿਲਦੀ ਸਰ ਇਹ ਤਾਂ ਬੜੀ ਬੇਰਦੀਆਂ ਆ ਕਰ ਪਤਾ ਕਿ ਅੱਜ ਕੱਲ ਜਿਹੜਾ ਅੰਡੇ ਦਾ ਫਾਈਨ ਬਹੁਤ ਹੈਵੀ ਆ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਸਰ ਉਹਰੇ ਪਾਸ ਸੰਗਦਰ ਹੋਇਆ ਕਿਹੜੇ ਕਿਹੜੇ ਉੱਪਸ ਤੇ ਪਾਰ ਆ ਸਰ ਉਹਰੇ ਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਤਾਂ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ ਤਾਂ ਡੀਐਸਪੀ ਟ੍ਰੈਫਿਕ ਇੰਚਾਰਜ ਸਾਰੇ ਆ ਰਹੇ ਆ ਸਰ ਸਰਕਾਰ ਵੱਲੋਂ ਕਾਫੀ ਸਖਤ ਕਦਮ ਹਟਾ ਦਿੱਤੀਆਂ ਕਿ ਪਿੰਡਿਆਂ ਨੇ ਬੱਚਿਆਂ ਦੇ ਬਾਹਰ ਨੂੰ ਲਿਆ ਕੇ ਪਰ ਬੱਚੇ ਲਾ ਕੇ ਪੇਰੈਂਟ ਸਮਝ ਰਹੇ ਨਾ ਰੱਖੀ ਸਕਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਪਦੀਨਾ ਨਗਰ ਕੀਤਾ ਫਿਰ ਗੁਬੰਦਪੁਰ ਬਟਾਲਾ ਫਟੇ ਘਰ ਛੂੜੀਆਂ ਜਗਾ ਰਹੇ ਆ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਜਿਹਾ ਨਾਰੇ ਦਿਖਿਆ ਜਾਵੇ ਸਾਰਾ ਜਿਹੜਾ ਤੁਹਾਡੇ ਵਿੱਚ ਕਿਪਰ ਤੇ ਬਾਅਦ ਚੈਕਿੰਗ ਕੀਤੀ ਜਾ ਰਹੀ ਹੈ ਜਿਲ੍ਹਾ ਬਾਸਰਾ ਚਾਹ ਸੜੀ ਤੁਹਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਇਹ ਐਕਸ਼ਨ ਕੀਤਾ ਗਿਆ ਕਿਸ ਤਰ੍ਹਾਂ ਦੇਖ ਲਈ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਦੇ ਜੀ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕੱਲੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰੇਜ ਬੱਚੇ ਨੇ ਜਿਹੜੇ ਹਰ ਵੀ ਕਲ ਉਹ ਤੇ ਦੋ ਦੋ ਤਿੰਨ ਦਿਨ ਜੜ ਕੇ ਤੇ ਖਰਾਬੀ ਕਰਦੇ ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵਕ ਵਕ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਉਹ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਸੋ ਉਸ ਤਰ੍ਹਾਂ ਦਾ ਜਾਏ ਸਰ ਇਹ ਕਿੰਨੇ ਕਿ ਬੱਚਿਆਂ ਦੇ ਬਾਅਦ ਫਰੀਡੇ ਉਹਨਾਂ ਨੂੰ ਕਿੱਦਾਂ ਕਹਿਆ ਚਲਾਨ ਕੱਟੇ ਗਏ ਜਾਂ ਜਿੰਨਾਂ ਤੱਕ ਇਹਨਾਂ ਵਾਰਨਿੰਗ ਦੇ ਕੇ ਛੱਡਿਆ ਗਿਆ ਵਿੱਚੋਂ 40 ਤੋਂ 50 ਆਨ ਚੈੱਕ ਚੁੱਕੀਤੇ ਗਏ ਨੇ ਜੀ ਵਿੱਚੋਂ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀਏ ਕੇ ਵਾਂਗਰੇ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਇਸੇ ਤਰ੍ਹਾਂ ਜੀ ਤੁਸੀਂ ਤਾਕਤ ਕੜਾ ਸਰ ਬਣੇ ਜਾਂਦੇ ਹੋ ਪਟਾਰੀ ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ ਬਰੇਗੜ ਏਰੀਆ ਜਿਹੜਾ ਜਿਹੜੇ ਫੁੱਟ ਬੋਟ ਖਾਲਾ ਦੇ ਪਟਾਕੇ ਵੜਿਆ ਇਹ ਵੀ ਤੁਹਾਡੇ ਵਿੱਚ ਹੈ ਹੈਗਾ ਵਾ ਤੁਸੀਂ ਅਧਿਕਾਰ ਖੇਤਰ ਅੰਦਰ ਵੀ ਇਧਰ ਤੇ ਤੁਸੀਂ ਆ ਸਕਦੇ ਜੇ ਉਹਨਾਂ ਦਾ ਇਹ ਕੰਟਰੋਲ ਕਰੋ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨ ਜੋ ਕਪਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਜੋ ਤਰਾਹ ਦੀ ਸਿਨੀਅਰ ਟੀਮ ਕਹਿੰਦੀ ਉਹ ਲਾਕੇ ਦੁਰਦੀਦਾ ਜੀ ਉਹਦੇ ਦਾਦੀ ਅੱਜ ਫਟੇ ਘੜ ਚੋੜੀਆਂ ਆਏ ਆ ਤੇ ਫੇਰ ਵੀ ਆਉਂਦੇ ਜਾਂਦੇ ਰਵਾਂਗੇ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਜੀ ਸਰ ਜਿਹੜੇ ਜਿਹੜੇ ਵਾਰਨਿੰਗ ਦੇ ਛੱਡੇ ਆ ਉਹਨਾਂ ਦੇ ਕੁਝ ਪੇਰਾਚਰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਦਾ ਵਾ ਉਹਨਾਂ ਨੂੰ ਬੁਲਾ ਰਹੇ ਇਹਨਾਂ ਨੂੰ ਨਗਦ ਜੁਰਮਾਨਾ ਪਾਇਆ ਇਹਨਾਂ ਨੂੰ 1000-1000 ਰੁਪਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਤੇ ਛੱਡਿਆ ਗਿਆ